ਸਾਰੇ ਪੱਤਰਕਾਰ ਸਾਥੀਓ, ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੱਲ ਡੱਲੇਵਾਲ ਸਾਹਿਬ ਤੋਂ ਸ਼ੁਰੂ ਕਰਨ ਲੱਗਿਆ ਕਿ ਅੱਜ ਉਹਨਾਂ ਦੇ 52 ਦਿਨ ਹੋ ਗਏ ਨੇ। ਜਿਹੜੀ ਸਥਿਤੀ ਦੇ ਵਿੱਚ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ, ਉਹ ਸਾਰੇ ਆਪਾਂ ਵੇਖ ਰਹੇ ਹਾਂ, ਜਿਹੜੇ ਮਿਲ ਰਹੇ ਆ, ਉਹਨਾਂ ਦੀ ਇਸ ਵਕਤ ਜਿਹੜੀ ਸਥਿਤੀ ਆ, ਉਹ ਪਾਣੀ ਵੀ ਨਹੀਂ ਪਚ ਰਿਹਾ। ਰਾਤ ਜਿਹੜਾ ਉਹਨਾਂ ਨੇ ਮਾਤਰਾ ਇੰਨੀ ਪਾਣੀ ਦੀ ਘਟ ਗਈ ਆ, ਜੇ ਇੱਕਦਮ ਘੁੱਟ ਵੀ ਭਰੀ ਜਾਵੇ ਤਾਂ ਉਹ ਘੁੱਟ ਬਾਹਰ ਆਈ ਆ। ਰਾਤ ਉਹਨਾਂ ਨੂੰ ਉਲਟੀਆਂ ਜਿਹੜੀਆਂ ਆਉਣੀਆਂ ਸ਼ੁਰੂ ਹੋਈਆਂ। ਤੋ ਮੈਂ ਜਦੋਂ ਤੜਕੇ ਮਿਲਿਆ ਉਹਨਾਂ ਨੂੰ, ਉਹਨੇ ਕਿਹਾ ਵੀ 6-7 ਘੰਟੇ ਹੋ ਗਏ ਮੈਂ ਪਾਣੀ ਲੰਘ ਨਹੀਂ ਰਿਹਾ, ਪਚ ਨਹੀਂ ਰਿਹਾ। ਤਾਂ ਉਹ ਦੂਜੇ ਬਾਰੇ ਸਰਕਾਰ, ਪੰਜਾਬ ਸਰਕਾਰ ਕੀ ਕਰ ਰਹੀ ਹੈ? ਜਿਹੜੀ ਆਪਣੀਆਂ ਟੀਮਾਂ ਨੇ, ਜਿਹੜੀਆਂ ਨੂੰ ਅਸੀਂ ਰੋਕਦੇ ਰਹੇ ਹਾਂ ਵੀ ਜਿਹੜੇ ਤੁਸੀਂ ਸੈਂਪਲ ਲੈਂਦੇ ਹੋ, ਉਹਨਾਂ ਦੀਆਂ ਰਿਪੋਰਟਾਂ ਆਉਂਦੀਆਂ ਨੇ, ਉਹ ਰਿਪੋਰਟਾਂ ਨਾਲ ਦੀ ਨਾਲ ਜਨਤਕ ਕਰਿਆ ਕਰੋ। ਜਨਤਕ ਕਰਨ ਦਾ ਮਤਲਬ ਲੋਕਾਂ ਨੂੰ ਪਤਾ ਲੱਗੇ ਕਿ ਅੱਜ ਕੀ ਸਥਿਤੀ ਆ, ਕੱਲ੍ਹ ਕੀ ਆ, ਪਰਸੋਂ ਕੀ ਆ। ਇਹਨਾਂ ਨੇ ਸਿਰਫ ਆਪਦੀ ਨੌਕਰੀ ਬਚਾਉਣ, ਮੈਂ ਕਹੂੰ ਇਹ ਅਫਸਰਾਂ ਨੇ ਆਪਦੀ ਨੌਕਰੀ ਬਚਾਉਣ ਲਈ ਜੋ ਕੁਝ ਬੋਲਿਆ ਉਹ ਤੇ ਡਿਟੇਲ ਦੇ ਨਾਲ ਨੂੰ ਘਾਟ ਜੀ ਰੱਖ ਲੈਣਗੇ ਗੱਲ ਸਾਰੀ। ਤਾਂ ਉਹਦੇ ਵਿੱਚੋਂ ਜਿਹੜੀ ਮੈਂ ਇੱਕ ਨਾਲ ਜਿਹੜਾ ਆਪਾਂ ਅਸੀਂ ਕੱਲ੍ਹ 111 ਦਾ ਜਥਾ ਤੋਰਿਆ, ਇਹ ਤੇ ਬੜੇ ਸਵਾਲ ਉੱਠਦੇ ਨੇ ਬਈ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ, ਤੁਸੀਂ ਜਥਾ ਅੱਗੇ ਨੂੰ ਕਿਉਂ ਤੋਰਿਆ? ਅਸੀਂ ਇਸ ਗੱਲ 'ਚੋਂ ਤੋਰਿਆ, ਤੁਸੀਂ ਕਿਸੇ ਟਰਾਲੀ 'ਚ ਜਾਓ, ਕਿਸੇ ਤੰਬੂ 'ਚ ਜਾਓ, ਜਦੋਂ ਸਾਡੇ ਕਿਸਾਨ ਬੈਠਦੇ ਨੇ, ਕਿਸਾਨਾਂ ਦੇ ਜ਼ੁਬਾਨ ਤੇ ਇਹ ਸਵਾਲ ਹੈ ਬਈ ਡੱਲੇਵਾਲ ਸਾਹਿਬ ਆਪਣੇ ਲਈ ਤਾਂ ਮਰ ਰਿਹਾ, ਪੂਰੇ ਦੇਸ਼ ਦੇ ਕਿਸਾਨਾਂ ਲਈ ਐਮਐਸਪੀ ਗਾਰੰਟੀ ਕਾਨੂੰਨ ਬਣਾਉਣ ਲਈ ਮਰ ਰਿਹਾ, ਪਰ ਆਪਾਂ ਡੱਲੇਵਾਲ ਲਈ ਕੀ ਕਰ ਰਹੇ ਹਾਂ? ਇਹ ਸਵਾਲ ਸੀ। ਅਸੀਂ ਡੱਲੇਵਾਲ ਸਾਹਿਬ ਲਈ ਕੀ ਕਰ ਰਹੇ ਹਾਂ? ਘੱਟੋ ਘੱਟ ਅਸੀਂ ਉਹਦੇ ਜਿਉਂਦੇ ਦੇ ਵਿੱਚ ਇਹ ਤਾਂ ਕਹੀਏ ਕਿ ਅਸੀਂ ਵੀ ਕੁਝ ਕੀਤਾ। ਤੇ ਜਿਹੇ ਜੀ ਸ਼ੰਭੂ ਘਟਨਾ ਵਾਪਰੀ, ਉਹਨੇ ਕਿਹਾ ਨਰਿੰਦਰ ਮੋਦੀ ਤਾਂ ਮੰਨਦਾ ਨਹੀਂ, ਡੱਲੇਵਾਲ ਸਾਹਿਬ ਰੋਜ਼ ਤਿਲ ਤਿਲ ਘਟ ਰਹੇ ਨੇ, ਡੱਲੇਵਾਲ ਸਾਹਿਬ ਮਰਨ ਕਿਨਾਰੇ ਨੇ। ਤਾਂ ਜਦੋਂ ਉਹ ਕਿਸਾਨ ਨੇ ਉਹ ਕਦਮ ਚੁੱਕਿਆ ਤਾਂ ਅਸੀਂ ਉਹ ਗੱਲ ਉੱਥੇ ਹੀ ਠੱਪ ਕੀਤੀ ਬਈ ਇਸ ਗੱਲ ਦਾ ਪ੍ਰਚਾਰ ਨਾ ਹੋਵੇ। ਸਾਡੇ ਖਨੌਰੀ ਬਾਰਡਰ ਤੇ ਸਾਰਿਆਂ ਦੇ ਮਨ ਉਦਾਸ ਨੇ। ਉਦਾਸ ਦੇ ਵਿੱਚੋਂ ਕੋਈ ਇਕੱਲਾ ਬੈਠਾ ਕੀ ਸੋਚਦਾ ਹੈ, ਉਹਨਾਂ ਦੇ ਵਿੱਚ ਜੋਸ਼ ਭਰਨ ਵਾਸਤੇ ਉਹ ਅਸੀਂ ਜਿਹੜਾ 111 ਦਾ ਜਥਾ ਕੱਲ੍ਹ ਤੋਰਿਆ। ਤਾਂ ਅਸੀਂ ਇੱਥੇ ਮਰਨ ਨਾਲੋਂ ਘੱਟੋ ਘੱਟ ਕੇਂਦਰ ਸਰਕਾਰ ਦੇ ਗਲ ਲੱਗ ਕੇ ਤਾਂ ਮਰ ਗਏ।
ਉਹ ਜਿਹੜਾ ਅਸੀਂ 111 ਵਾਲਾ ਜਿਹੜਾ ਬਹੁਤ ਵਧੀਆ ਜਾਬਤੇ ਦੇ ਵਿੱਚ, ਆਮ ਫੌਜੀ ਭਰਾਵਾਂ ਦਾ ਜਾਬਤਾ ਮੰਨਿਆ ਜਾਂਦਾ ਵੀ ਸਾਰਿਆਂ ਨਾਲੋਂ ਉਹਨਾਂ ਦਾ ਜਾਬਤਾ ਬਹੁਤ ਵਧੀਆ ਹੈ। ਕੱਲ੍ਹ ਮੈਂ ਪਹਿਲੀ ਵਾਰ ਸਾਡੇ ਉਹ ਕਿਸਾਨਾਂ ਦਾ ਸਿਰਫ ਇਕੱਲੀ ਅਨਾਊਂਸਮੈਂਟ ਕੀਤੀ ਸੀ। ਅਨਾਊਂਸਮੈਂਟ ਤੋਂ ਧੁਰ ਤੱਕ 3 ਕਿਲੋਮੀਟਰ ਦੇ ਇੱਕ ਜਾਬਤੇ ਦੇ ਵਿੱਚ ਇੱਕ ਵੀ ਕਿਸਾਨ ਅੱਗੇ ਨਹੀਂ ਗਿਆ, ਤਾਂ ਲਾਈਨਾਂ ਦੇ ਵਿੱਚ ਜਾ ਕੇ ਸਤਨਾਮ ਜਾਪ ਕਰਦੇ ਰਹੇ। ਤਾਂ ਉਦੋਂ ਪਹਿਲਾਂ ਮੇਰੀ ਜਿਹੜੀ ਡੀਐਸਪੀ ਆਪਣਾ ਨਰਵਾਣਾ ਹਰਿਆਣੇ ਦੇ ਨਾਲ ਗੱਲ ਹੋਈ ਸੀ, ਉਦੋਂ ਇਹ ਲੱਗਦਾ ਸੀ ਵੀ ਤੁਸੀਂ ਹਰਿਆਣੇ ਦੀ ਧਰਤੀ ਤੋਂ ਟਰਾਲੀਆਂ ਪਿੱਛੇ ਹਟਾ ਲਓ, ਤਾਂ ਉਸ ਤੇ ਤੁਹਾਡੀ ਗ੍ਰਿਫਤਾਰੀ ਹੋ ਸਕਦੀ ਹੈ, ਨਹੀਂ ਫਿਰ ਸਾਨੂੰ ਉਹ ਕੁਝ ਕਰਨਾ ਪੈਣਾ। ਉਹਦਾ ਕਹਿਣ ਦਾ ਮਤਲਬ ਜਿਹੜਾ 13 ਨੂੰ ਹੋਇਆ, 14 ਨੂੰ ਹੋਇਆ, 18 ਨੂੰ, 21 ਨੂੰ ਹੋਇਆ, ਤਾਂ ਇਹ ਕੁਝ ਸਾਨੂੰ ਕਰਨਾ ਪੈਣਾ। ਪਰ ਜਦੋਂ ਅਸੀਂ ਸ਼ਾਂਤਮਈ ਗਏ ਹਾਂ, ਤਾਂ ਉਹਨਾਂ ਨੇ ਜਦੋਂ ਸਾਡੇ ਚਿਹਰੇ ਪਛਾਣੇ, ਤਾਂ ਮੈਂ ਉਹ ਧੰਨਵਾਦ ਵੀ ਕਰਦਾ, ਉਹ ਸਰਕਾਰ ਪਿੱਛੇ ਹਟੀ, ਪ੍ਰਸ਼ਾਸਨ ਪਿੱਛੇ ਹਟਿਆ। ਜਿਹੜੇ ਬਾਰਡਰ ਤੋਂ ਸਾਡੇ ਖਿਲਾਫ ਗੋਲੇ ਆਉਂਦੇ ਹੁੰਦੇ ਸੀ, ਜਿਹੜੇ ਬਾਰਡਰ ਤੋਂ ਪਾਣੀ ਦੀਆਂ ਬੁਛਾੜਾਂ ਆਈਆਂ, ਜਿਹੜੇ ਤੋਂ ਸਾਡਾ ਸ਼ੁਭਕਰਨ ਸ਼ਹੀਦ ਹੋਇਆ, ਗੋਲੀ ਆਈ ਹੈ, ਅੱਜ ਉਸ ਬਾਰਡਰ ਤੋਂ ਸਾਡੇ ਕੋਲੇ ਡਾਕਟਰਾਂ ਦੀ ਟੀਮ ਆਈ ਹੈ। ਇਹ ਸਾਡੀ ਪ੍ਰਾਪਤੀ ਹੈ। ਤਾਂ ਅੱਗੇ ਗੱਲਬਾਤ
तू उधर से कर लो, मैं बाद में कर लूँगा।
ਆਪਣੀ ਜਿਹੜੀ ਰਿਪੋਰਟ ਹੈ ਜਿਹੜੀ ਉਹਦੇ ਬਾਰੇ।
ਪੱਤਰਕਾਰ ਸਾਥੀਓ, ਜਿਹੜੇ 111 ਮਰਨ ਵਰਤ ਤੇ ਨਵੇਂ ਸਾਥੀ ਬੈਠੇ ਨੇ, ਉਹਨਾਂ ਦੀ ਲਿਸਟ ਤੁਹਾਨੂੰ ਜਾਰੀ ਕਰ ਦਾਂਗੇ PDF। ਉਸ ਦੇ ਵਿੱਚ ਜਦੋਂ ਅਸੀਂ ਲਿਸਟ ਬਣਾਈ, ਇੱਥੇ ਵੀ ਜਦੋਂ ਅਸੀਂ 111 ਭੇਜ ਰਹੇ ਸੀ ਤੇ ਬਹੁਤ ਸਾਰੇ ਸਾਥੀ ਜਿਹੜੇ ਨਾਰਾਜ਼ ਹੋਏ, ਜਿਨ੍ਹਾਂ ਦਾ ਨੰਬਰ ਨਹੀਂ ਪਿਆ। ਤੇ ਇਹ ਵੀ ਉਸ ਤੋਂ ਬਾਅਦ ਜਦੋਂ ਉੱਥੇ ਲੈ ਕੇ ਗਏ, ਉੱਥੇ ਜਿਹੜਾ ਬਿਨਾਂ ਲਿਸਟ ਤੋਂ ਵੀ ਕੋਈ ਸਾਥੀ ਜਿਹੜੇ ਹੋਰ ਬੈਠ ਗਏ ਤੇ ਉੱਥੇ ਗਿਣਤੀ ਵੱਧ ਗਈ। ਤੇ ਹੁਣ ਉੱਥੇ ਦੁਬਾਰਾ ਫਿਜ਼ੀਕਲੀ ਚੈੱਕ ਕਰਕੇ, ਦੁਬਾਰਾ ਬਣਾ ਕੇ ਲਿਸਟ ਤੁਹਾਨੂੰ ਜਿਹੜੀ ਹੈ ਉਹ ਤੁਹਾਡੇ PDF ਜਿਹੜੀ ਤੁਹਾਨੂੰ ਕੋਲ ਭੇਜ ਦਿੱਤੀ ਜਾਊਗੀ। ਅਸੀਂ ਇੱਕ ਤਾਂ ਕਹਿਣਾ ਚਾਹੁੰਦੇ ਹਾਂ ਵੀ 111 ਜਾਣੇ ਭੇਜਣੇ ਸੀ, ਲੇਕਿਨ ਸਾਡੇ ਕੋਲ ਸੰਖਿਆ ਬਹੁਤ ਵੱਧ ਗਈ। ਉਹ ਸੰਖਿਆ ਨੂੰ ਮੈਨੇਜ ਕਰਕੇ ਕਈ ਨੂੰ ਸਮਝਾ ਕੇ ਰੋਕਿਆ ਗਿਆ ਵੀ ਆਪਾਂ ਜਿਹੜੇ ਹੈਗੇ ਤੁਸੀਂ ਮੈਨੇਜਮੈਂਟ ਵੀ ਦੇਖਣੀ ਹੈ, ਤੁਸੀਂ ਕਰਨਾ ਹੈ। ਇਹ ਪਹਿਲੀ ਇਤਿਹਾਸ ਦੇ ਵਿੱਚ ਇਹ ਮੇਰਾ ਖਿਆਲ ਹੈ ਵੀ ਜਿਹੜਾ ਅੱਜ ਦੂਜਾ ਦਿਨ ਹੈ ਉਹਨਾਂ ਦਾ, ਔਰ ਜਿਹੜਾ ਇਤਿਹਾਸ ਦਾ ਇੱਕ ਕਾਲਾ ਦਿਨ ਹੋਊਗਾ, ਜਦੋਂ ਇੱਕ ਅੰਨਦਾਤਾ ਜਿਹੜਾ ਹੈ ਅੰਨ ਨੂੰ ਤਿਆਗ ਕੇ ਇੰਨੀ ਵੱਡੀ ਗਿਣਤੀ 'ਚ, ਪਹਿਲੋਂ ਇੱਕ ਡੱਲੇਵਾਲ ਸੀ, ਹੁਣ 112 ਡੱਲੇਵਾਲ ਨੇ, 112 ਡੱਲੇਵਾਲ ਜਿਹੜੇ ਬੈਠ ਗਏ ਨੇ। ਤੇ ਅੱਜ ਦੇਖਣਾ ਸਰਕਾਰ ਨੇ ਹੈ ਵੀ ਉਹ ਕਦੋਂ ਜਿਹੜੀ ਇਹ ਸਾਡੀ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਦੀ ਹੈ। ਨਹੀਂ ਤੇ ਅੱਜ ਸਵੇਰੇ ਇੱਕ ਉੱਥੇ ਹਾਦਸਾ ਵੀ ਹੋਇਆ, ਤੁਹਾਡੇ ਕੈਮਰਿਆਂ ਨੇ ਕੈਦ ਕੀਤਾ। ਇੱਕ ਸਾਡਾ 35 ਸਾਲਾਂ ਦਾ ਨੌਜਵਾਨ ਪ੍ਰਿਤਪਾਲ, ਉੱਥੇ ਉਹਨੂੰ ਕੋਈ ਦੌਰਾ ਪੈ ਗਿਆ ਤੇ ਉਹ ਜਿਹੜੀ ਲੋਕਲ ਸਾਡੀ ਟੀਮ ਸੀ ਡਾਕਟਰ ਸਵੈਮਾਨ ਦੀ, ਉਹਨਾਂ ਨੇ ਮਾਲਿਸ਼ ਮੁਲਿਸ਼ ਕਰਕੇ ਉਹਨੂੰ ਕੋਈ ਮੈਡੀਸਨ ਨਹੀਂ ਦਿੱਤਾ, ਕੋਈ ਕੁਛ ਨਹੀਂ ਦਿੱਤਾ, ਮਾਲਿਸ਼ ਮੁਲਿਸ਼ ਕਰਕੇ ਉਹਨੂੰ ਬਹਾਲ ਕੀਤਾ। ਤੇ ਹੁਣ ਵੀ ਜਿਹੜੀ ਹਰਿਆਣੇ ਤੋਂ ਟੀਮ ਆਈ ਸੀ, ਜਿਵੇਂ ਕਾਕਾ ਸਿੰਘ ਕੋਟਲਾ ਨੇ ਕਿਹਾ, ਉਹਨਾਂ ਨੇ ਜਿਨ੍ਹਾਂ ਦੀਆਂ BP ਜਾਂ ਸ਼ੂਗਰ ਸੀ, ਉਹਨਾਂ ਨੂੰ ਚੈੱਕ ਕੀਤਾ ਵੀ ਕਿਹਦੇ ਕਿਹਦੇ, ਉਹਨਾਂ ਨੇ ਦੱਸਿਆ। ਉਹ ਕਹਿੰਦੇ ਵੀ ਮੈਡੀਸਨ ਲੈ ਲਓ। ਉਹ ਕਹਿੰਦੇ ਵੀ ਸਾਡਾ ਜਰਨੈਲ ਬੈਠਾ ਹੈ, ਅਗਰ ਉਹ ਮੈਡੀਸਨ ਨਹੀਂ ਲੈ ਰਿਹਾ, ਅਸੀਂ ਕੁਛ ਨਹੀਂ ਲੈਣਾ। ਉਹ 111 ਜਣਿਆਂ ਦਾ ਜਿਹੜਾ ਜਥਾ ਹੈ, ਅੱਜ ਪੂਰਾ ਜਾਬਤੇ ਦੇ ਵਿੱਚ ਰਹਿ ਕੇ ਉੱਥੇ ਬੈਠਾ ਹੋਇਆ ਹੈ। ਇਹੀ ਦੱਸਣਾ ਸੀ, ਥੋੜ੍ਹੀ ਦੇਰ ਨੂੰ ਲਿਸਟ ਜਾਰੀ ਕਰ ਦਾਂਗੇ। ਉਹ ਪੂਰੇ ਦੇਸ਼ ਭਰ ਤੋਂ, ਬਿਹਾਰ ਤੋਂ ਵੀ ਨੇ, ਹਰਿਆਣੇ ਤੋਂ, ਪੰਜਾਬ ਤੋਂ, ਕਈ ਸਟੇਟਾਂ ਦੇ ਸਾਥੀ ਉਹਦੇ ਵਿੱਚ ਨੇ। ਉਹਨਾਂ ਦੀ ਲਿਸਟ ਤੁਹਾਨੂੰ ਥੋੜੀ ਦੇਰ ਨੂੰ ਜਿਹੜੀ PDF ਸਾਰੇ ਮੀਡੀਆ ਦੇ ਰਾਹੀਂ ਭੇਜ ਦਿੰਦੇ।
सारी हो जाएगी उधर से। करो कपूर साहब आप।